ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House ਤੋਂ ਭਾਈ ਨਵੀਂ ਵੀਡੀਓ ਅੱਜ ਫੇਰ ਲੈ ਕੇ ਆਏ ਹਾਂ। ਬਹੁਤ ਸੋਹਣੇ ਪ੍ਰਿੰਟ ਵਾਲੇ ਸੂਟ ਆਪਣੇ ਕੋਲੇ ਆਏ ਹੋਏ ਨੇ। ਆਹ ਦੇਖੋ, ਬਹੁਤ ਘੈਂਟ ਚੀਜ਼ਾਂ ਨੇ, ਬਿਲਕੁਲ ਨਵੀਆਂ ਵੈਰਾਈਟੀਆਂ, ਨਵੇਂ ਪ੍ਰਿੰਟ ਨੇ, ਕੰਫਰਟੇਬਲ ਕੱਪੜੇ। ਆਹ ਦੇਖੋ ਡਿਜ਼ਾਈਨ ਮਹਿਰੂਨ ਦੇ ਉੱਪਰ ਇਹ ਵਾਈਟ, ਪੰਜ ਛੇ ਕਲਰ ਦਾ ਕੰਬੀਨੇਸ਼ਨ ਇਹ ਬਣਿਆ ਹੋਇਆ। ਬਹੁਤ ਸੋਹਣੇ ਪ੍ਰਿੰਟ ਨੇ ਵੀਰੇ ਇਹ ਚੀਜ਼ ਦੇ। ਤੇ ਦਿਖਾ ਅਗਲਾ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਮਿਲਣਗੇ ਇਹਦੇ ਵਿੱਚ ਤੁਹਾਨੂੰ। ਬਹੁਤ ਸੋਹਣੇ ਘਰਾਂ ਦਾ ਕੱਪੜਾ ਹੈ, ਕੋਈ ਐਵੇਂ ਨਹੀਂ ਹੈਗਾ ਵੀ ਕੋਈ ਸੇਲਾਂ ਸੂਲਾਂ ਵਾਲੇ ਮਾਲ ਜਾਂ ਇਸ ਤਰ੍ਹਾਂ ਕੋਈ ਚੱਲਦਾ ਫਿਰਦਾ ਕੰਮ। ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੀ ਕੰਪਨੀਆਂ ਦਾ ਵਧੀਆ ਮਿੱਲਾਂ ਦੇ ਸੂਟ ਨੇ ਇਹ ਬਈ। ਆਹ ਦੇਖੋ ਪ੍ਰਿੰਟਿੰਗ ਦੇਖੋ ਤੁਸੀਂ, ਬਿਲਕੁਲ ਨਵੀਂ ਪ੍ਰਿੰਟਿੰਗ ਹੈ। ਆਹ ਦੇਖੋ ਡਿਜ਼ਾਈਨ ਫੁੱਲ ਟ੍ਰੈਂਡਿੰਗ 'ਚ ਨੇ ਇਹ ਚੀਜ਼ਾਂ ਹੁਣ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਇਹ ਵੈਰਾਈਟੀਆਂ ਦੇਵਾਂਗੇ ਆਪਾਂ, ਜਿਹੜੀ ਚੀਜ਼ ਆਪਣੀ ਦੁਕਾਨ ਤੇ ਸਭ ਤੋਂ ਪਹਿਲਾਂ ਆਉਂਦੀ ਹੈ। ਤੁਸੀਂ ਮਹੀਨੇ ਡੇਢ ਮਹੀਨੇ ਤੱਕ ਕੋਈ ਪ੍ਰਿੰਟ ਆਪ ਹੋਰ ਲਵੇ ਦੇਖੋਗੇ, ਤੁਸੀਂ ਦੇਖ ਲਿਓ। ਨਾਲ ਕੁਆਲਿਟੀ ਹੀ ਫੇਰ ਵੀ ਨਹੀਂ ਮਿਲਣੀ ਹੈਗੀ। ਬਹੁਤ ਸੋਹਣੀਆਂ ਕੁਆਲਿਟੀਆਂ ਆਪਣੇ ਕੋਲ ਸਭ ਤੋਂ ਪਹਿਲਾਂ ਆ ਜਾਂਦੀਆਂ ਨੇ। ਸ਼ਹਿਰ ਨੂੰ ਵੀ ਪਹਿਲਾਂ ਬਈ ਵੈਰਾਈਟੀ ਪਹੁੰਚਦੀ ਹੈ ਆਪਣੇ ਕੋਲ ਹਰ ਇੱਕ ਚੀਜ਼ ਦੀ। ਡਿਜ਼ਾਈਨਿੰਗ ਹੋਰ ਦਿਖਾ ਦੇ। ਹਾਂ, ਆਹ ਦੇਖੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਊ। ਡਿਜ਼ਾਈਨ ਇਹਦੇ ਵਿੱਚ ਘੱਟ ਤੋਂ ਘੱਟ ਆਪਾਂ ਵੀਹ ਪੱਚੀ ਡਿਜ਼ਾਈਨ ਦੇਵਾਂਗੇ ਤੁਹਾਨੂੰ। ਬਹੁਤ ਸੋਹਣੇ ਕੱਪੜੇ ਨੇ ਇਹ, ਬਹੁਤ ਸੋਹਣੀਆਂ ਮਿੱਲਾਂ ਦੇ, ਐਕਸਪੋਰਟ ਮਿਲ ਦੇ ਮਾਲ ਨੇ ਇਹ। ਆਹ ਦੇਖੋ ਪ੍ਰਿੰਟਿੰਗ ਆ ਕੱਪੜੇ ਦੀ, ਤੁਹਾਨੂੰ ਫਿਨਿਸ਼ਿੰਗ ਦੱਸਦੀ ਹੋਣੀ ਵੈਸੇ ਤਾਂ ਵੀਡੀਓ 'ਚ, ਪਰ ਵੀਡੀਓ 'ਚ ਕਈ ਵਾਰ ਨਹੀਂ ਪਤਾ ਲੱਗਦਾ। ਬਹੁਤ ਜ਼ਿਆਦਾ ਫਿਨਿਸ਼ਿੰਗ ਆ ਬਈ ਕੱਪੜੇ ਦੀ। ਡਿਜ਼ਾਈਨ ਤੁਸੀਂ ਦੇਖ ਲਓ, ਪੰਜ ਪੰਜ ਛੇ ਛੇ ਕਲਰ ਕੰਬੀਨੇਸ਼ਨ ਹੈ ਇਹਦੇ ਵਿੱਚ। ਜਿਵੇਂ ਦੁਪੱਟਾ ਵਗੈਰਾ ਮਿਲਾਉਣਾ ਹੁੰਦਾ ਸੀ, ਬਹੁਤ ਆਸਾਨੀ ਹੈ ਆਪਾਂ ਨੂੰ। ਆਹ ਦੇਖੋ ਇੱਕ ਤੋਂ ਇੱਕ ਚੜ੍ਹ ਕੇ ਡਿਜ਼ਾਈਨ ਹੈ। ਵੀਹ ਤੋਂ ਲੈ ਕੇ ਪੱਚੀ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ ਮਿਲ ਸਕਦੇ ਨੇ। ਵੀਹ ਦਾ ਨਹੀਂ, ਘੱਟ ਤੋਂ ਘੱਟ ਹੈਗੇ ਨੇ, ਪੱਕੇ ਨੇ, ਕਨਫਰਮ ਨੇ। ਆਹ ਦੇਖੋ ਡਿਜ਼ਾਈਨ ਬਹੁਤ ਸੋਹਣੀਆਂ ਆਉਣਗੀਆਂ ਸਾਰੀਆਂ ਇਹਦੇ ਵਿੱਚ ਜਿੰਨੀਆਂ ਵੀ ਆਉਣਗੀਆਂ। ਕੋਈ ਕੰਪਨੀ ਤੋਂ ਬਿਨਾਂ ਆਪਣੇ ਕੋਲੇ ਕੱਪੜਾ ਨਹੀਂ ਹੋਊ, ਦੇਸੀ ਕੱਪੜਾ ਕੋਈ ਨਹੀਂ ਆਪਣੇ ਕੋਲੇ ਮਿਲਦਾ ਬਈ। ਉਹ ਪਹਿਲਾਂ ਰਿਕੁਐਸਟ ਹੈ। ਉਹ ਚੀਜ਼ਾਂ ਅਲੱਗ ਹੁੰਦੀਆਂ ਨੇ ਸੇਲਾਂ ਸੂਲਾਂ ਵਾਲੀਆਂ, ਇਹ ਚੀਜ਼ਾਂ ਹੁੰਦੀਆਂ ਨੇ ਇੰਪੋਰਟਡ, ਵਧੀਆ ਮਿੱਲਾਂ ਦੇ ਮਾਲ ਨੇ ਇਹ, ਸੋਹਣੇ ਮਾਲ ਨੇ, ਚੀਜ਼ਾਂ ਵੀ ਘੈਂਟ ਨੇ ਤੇ ਕੱਪੜੇ ਦੇ ਵਿੱਚ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ। ਚੱਲਦਾ ਵੀ ਹੈ ਕੱਪੜਾ ਤੇ ਪ੍ਰਿੰਟਿੰਗ ਬਿਲਕੁਲ ਨਵੀਂ ਹੁੰਦੀ ਹੈ, ਸਭ ਤੋਂ ਅਲੱਗ ਹੁੰਦੀ ਹੈ। ਆਹੀ ਫਰਕ ਹੁੰਦਾ ਇਹਨਾਂ ਚੀਜ਼ਾਂ ਦਾ। ਪਰ ਕੱਪੜਾ ਤੁਸੀਂ ਆਪਾਂ ਦੇਖ ਲਿਆ ਕਰੋ, ਕਈ ਹਨਾ ਸਸਤੇ ਕੱਪੜੇ 'ਚ ਵੀ ਆ ਜਾਂਦੇ ਨੇ ਚੀਜ਼ਾਂ, ਪਰ ਇਹ ਕੱਪੜਾ ਬਹੁਤ ਸੋਹਣਾ ਲੱਗਿਆ ਹੁੰਦਾ ਇਹਨੂੰ। ਐਕਸਪੋਰਟ ਮਿਲਦਾ ਮਾਲ ਹੈ ਸਾਰਾ। ਇੱਕ ਡਿਜ਼ਾਈਨ ਹੋਰ ਦਿਖਾ, ਆਹ ਡਿਜ਼ਾਈਨ ਦੇਖੋ ਤੁਸੀਂ, ਆਹ ਬਹੁਤ ਸੋਹਣਾ ਪ੍ਰਿੰਟ ਹੈ ਬਈ। ਰੇਟ ਵੀ ਤੁਹਾਨੂੰ ਵੀਡੀਓ 'ਚ ਵੈਸੇ ਦੱਸਾਂਗੇ, ਕੋਈ ਚੱਕਰ ਨਹੀਂ। ਆਹ ਦੇਖੋ ਬਈ ਪ੍ਰਿੰਟਿੰਗ ਆ, ਐਂਡ ਤੋਂ ਐਂਡ ਪ੍ਰਿੰਟਿੰਗਾਂ ਨੇ, ਤੁਸੀਂ ਇਹ ਦੇਖ ਲਓ। ਸ਼ਹਿਰ ਨਾਲੋਂ ਪਹਿਲਾਂ ਵੈਰਾਈਟੀ ਆਪਣੇ ਕੋਲੇ ਹਾਜ਼ਰ ਹੁੰਦੀ ਹੈ ਹਰ ਇੱਕ ਤਰ੍ਹਾਂ ਦੀ, ਕਿਉਂਕਿ ਵੀਡੀਓ ਬਹੁਤ ਥੋੜ੍ਹੀ ਬਣਾਉਣੇ ਹੁੰਦੇ ਆ। ਇੱਕ ਦੋ ਚੀਜ਼ਾਂ ਨੇ ਜਿਹੜੀਆਂ ਆਮ ਜਰਨਲ ਚੀਜ਼ਾਂ ਹੁੰਦੀਆਂ ਨੇ।
ਜੇ ਤੁਸੀਂ ਵੀਡੀਓ ਬਈ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, ਕਿਉਂਕਿ ਵੀਡੀਓ ਨਵੀਆਂ ਤੋਂ ਨਵੀਆਂ ਡੇਲੀ ਅਪਡੇਟ ਹੁੰਦੀਆਂ ਰਹਿਣਗੀਆਂ। ਤੇ ਕਈ ਭੈਣ ਭਰਾ ਆਨਲਾਈਨ ਮੰਗਾਉਣ ਬਾਰੇ ਪੁੱਛਦੇ ਹੁੰਦੇ ਨੇ, ਆਨਲਾਈਨ ਸੂਟ ਭੇਜ ਜ਼ਰੂਰ ਦਿੱਤੇ ਜਾਣਗੇ ਬਾਈ ਉਹਦੇ ਵਿੱਚ, ਪਰ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪੇਮੈਂਟ ਪਹਿਲਾਂ ਕਰਨੀ ਪੈਂਦੀ ਹੈ, ਫੇਰ ਹੀ ਸੂਟ ਭੇਜੇ ਜਾਂਦੇ ਨੇਗੇ। ਇਹ ਤੁਸੀਂ ਬਾਰੀ ਨੋਟ ਕਰ ਲਓ, ਇੱਕੋ ਵਾਰੀ ਦੱਸਦੇ ਹਾਂ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਜੇ ਗਰੁੱਪ 'ਚ ਐਡ ਹੋਣਾ ਸਾਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਇਸੇ ਨੰਬਰ ਤੇ ਜਿਹੜਾ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਹੋਊਗਾ, ਗਰੁੱਪ 'ਚ ਵੀ ਐਡ ਕਰ ਦਾਂਗੇ। ਦਿਖਾ ਦੇ ਇੱਕ ਡਿਜ਼ਾਈਨ ਹੋਰ। ਆਹ ਦੇਖੋ ਜੀ ਡਿਜ਼ਾਈਨਿੰਗ, ਕੱਪੜਾ ਬਹੁਤ ਸੋਹਣਾ, ਡਿਜ਼ਾਈਨਿੰਗ ਵੀ ਅਲੱਗ ਸਾਰਿਆਂ ਨਾਲੋਂ। ਜੇ ਵੱਖਰੀ ਤਰ੍ਹਾਂ ਦੀ ਚੀਜ਼ ਪਾਉਣਾ ਚਾਹੁੰਦੇ ਤਾਂ ਤੁਸੀਂ KHALSA CLOTH HOUSE ਤੇ ਤੁਹਾਨੂੰ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜੂ ਜਿਹੜੀ ਅਲੱਗ ਹੋਊ ਸਾਰਿਆਂ ਨਾਲੋਂ। ਸਭ ਤੋਂ ਪਹਿਲਾਂ ਦੇ ਦਾਂਗੇ ਚੀਜ਼, ਰੇਟ ਬਿਲਕੁਲ ਜਾਇਜ਼। ਆਹ ਦੇਖੋ ਜੀ ਤਿਤਲੀਆਂ ਵਾਲਾ ਡਿਜ਼ਾਈਨ ਬਟਰਫਲਾਈ, ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਬਈ ਇਹਨਾਂ ਸੂਟਾਂ ਦਾ। ਹੋਰ ਬਹੁਤ ਜ਼ਿਆਦਾ ਡਿਜ਼ਾਈਨ ਨੇ, ਘੱਟ ਤੋਂ ਘੱਟ ਵੀਹ ਪੱਚੀ ਡਿਜ਼ਾਈਨ ਹੈਗੇ ਨੇ ਇਹਦੇ ਵਿੱਚ ਆਪਣੇ ਕੋਲੇ। ਇਸ ਨੂੰ ਮੋਟੇ ਮੋਟੇ ਡਿਜ਼ਾਈਨ ਦਿਖਾਤੇ ਆਪਾਂ ਨੇ, ਦੇਖੋ ਤੁਸੀਂ ਡਿਜ਼ਾਈਨ। ਆਹ ਦੇਖੋ, ਰੇਟ ਬਹੁਤ ਜ਼ਿਆਦਾ, ਸਿਰਫ ਪੰਜ ਸੌ ਰੁਪਏ ਦਾ ਸੂਟ ਲੱਗਣਾ ਇਹ ਵੀਰੇ। ਪੰਜ ਸੌ ਰੁਪਏ ਦੇ ਵਿੱਚ ਇਹ ਘੱਟ ਤੋਂ ਘੱਟ ਨੌ ਸੌ ਹਜ਼ਾਰ ਰੁਪਏ ਵਾਲਾ ਸੂਟ ਹੈ, ਸੱਤ ਸੌ ਤੋਂ ਘੱਟ ਤਾਂ ਕੋਈ ਵੀ ਨਹੀਂ ਦੇ ਸਕਦਾ। ਕਿੰਨੀ ਵੱਡੇ ਤੋਂ ਵੱਡਾ ਆਪਣਾ ਰੇਟ ਬਾਈ ਸਹੀ ਕਹਾਉਂਦੇ, ਪੰਜ ਸੱਤ ਸੌ ਰੁਪਏ ਦਾ ਇਹਦਾ ਆਮ ਰੇਟ ਚੱਲ ਰਿਹਾ ਬਾਜ਼ਾਰਾਂ ਦੇ ਵਿੱਚ ਜਿੱਥੇ ਕਿਤੇ ਹੈਗਾ ਕੱਪੜਾ ਇਹ ਆਮ ਹੀ ਕਿਸੇ ਕੋਲ ਤੁਹਾਨੂੰ ਹਲੇ ਮਿਲਣਾ ਵੀ ਹੈ ਨਹੀਂ। ਤੇ ਆਪਣਾ ਰੇਟ ਸਿਰਫ ਪੰਜ ਸੌ ਰੁਪਏ ਦੀ ਸੇਲ ਹੈ, ਇਹ ਸੇਲ ਦਾ ਰੇਟ ਹੈ ਪੰਜ ਸੌ ਰੁਪਏ। ਆਹ ਦੇਖ ਲਓ, ਜੇ ਘਰੇ ਬੈਠੇ ਮੰਗਵਾਉਣਾ ਕਿਸੇ ਨੇ ਬਈ, ਉਹ ਫਿਰ ਜਿੰਨਾ ਵੀ ਕੋਈ ਸ਼ਿਪਿੰਗ ਵਗੈਰਾ ਹੋਊ ਉਹ ਤੁਹਾਡੀ ਆਪਣੀ ਲੱਗੂਗੀ। ਇਹ ਪੰਜ ਸੌ ਰੁਪਏ ਸਿਰਫ ਸੂਟ ਦੀ ਕੀਮਤ ਦੱਸੀ ਹੈ ਤੁਹਾਨੂੰ। ਆਹ ਲਓ, ਬਹੁਤ ਸੋਹਣੀਆਂ ਆਈਟਮਾਂ ਨੇ ਵੀਰੇ ਇਹ। ਜੇ ਕੋਈ ਲਊਗਾ ਦੋ ਸੂਟ ਇਕੱਠੇ ਤਾਂ ਆਪਾਂ ਨੌ ਸੌ ਰੁਪਏ ਦੇ ਵਿੱਚ ਪੈਣਗੇ, ਇਹ ਵੀ ਇਹਨਾਂ ਦੇ ਉੱਪਰ ਆਫਰ ਹੈ। ਪੰਜ ਸੌ ਰੁਪਏ ਦਾ ਸਿੰਗਲ ਪੀਸ, ਦੋ ਸੂਟ ਨੌ ਸੌ ਰੁਪਏ ਦੇ। ਆਹ ਦੇਖੋ ਨੌ ਸੌ ਦੇ ਦੋ, ਪੰਜ ਸੌ ਰੁਪਏ ਦਾ ਇੱਕ। ਬਹੁਤ ਸੋਹਣੀ ਚੀਜ਼ ਬਈ। KHALSA CLOTH HOUSE, ਪਿੰਡ ਖਡਿਆਲ, ਖਡਿਆਲ ਪਿੰਡ ਦੇ ਵਿੱਚ H D F C bank ਵਾਲੀ ਸੜਕ ਦੇ ਉੱਪਰ ਆਪਣੀ ਸ਼ੌਪ ਹੈ, ਕਿਲੇ ਵਾਲੇ ਗੁਰੂ ਘਰ ਦੇ ਕੋਲ। ਤੇ ਹਰ ਇੱਕ ਚੀਜ਼ ਤੁਹਾਨੂੰ ਵਾਜਬ ਰੇਟ ਤੇ ਮਿਲ ਜੂ ਉੱਥੇ, ਕੁੜਤੇ ਪਜਾਮਿਆਂ ਤੋਂ ਲਾ ਸੂਟ ਵਧੀਆ ਤੋਂ ਵਧੀਆ, ਜਿੰਨੀ ਮਰਜ਼ੀ ਵੈਰਾਈਟੀ ਤੁਸੀਂ ਉੱਚੀ ਲੈ ਸਕਦੇ ਹੋ। ਤੇ ਸੇਲਾਂ ਵਾਲੇ ਮਾਲ ਵੀ ਕਈ ਵਾਰ ਆ ਜਾਂਦੇ ਨੇ, ਫਿਰ ਉਹ ਜਿਹੇ ਰੇਟ ਹੁੰਦੇ ਨੇਗੇ, ਪਰ ਇੰਪੋਰਟਡ ਚੀਜ਼ ਬਾਰੇ ਸਾਰੀਆਂ ਵਧੀਆ ਤੋਂ ਵਧੀਆ ਚੀਜ਼ਾਂ ਤੁਹਾਨੂੰ ਇੱਥੇ ਜ਼ਰੂਰ ਮਿਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।